ਇਸ ਸਮੇਂ ਮੇਰੇ ਨਾਲ ਇਸ ਗੁਰਮਤਿ ਸਾਹਿਤ ਮੇਲੇ ਵਿੱਚ ਇੱਕ ਭੈਣ ਮੌਜੂਦ ਨੇ, ਜਿਹੜੇ ਕਿ ਆਪਣੇ ਹੱਥੀਂ ਵੱਖੋ ਵੱਖ ਤਰ੍ਹਾਂ ਦੀਆਂ ਪੇਂਟਿੰਗਾਂ ਬਣਾਉਂਦੇ ਨੇ।
ਆਪਾਂ ਨੇ ਮੇਨ ਆਈਡਲ ਨੇ, ਇਹ ਨੇ ਬੀਬੀ ਭਿੱਖਾ ਜੀ।
ਜੀ।
ਇਹ ਆਪਣੇ ਸਿੱਖ ਕੌਮ ਦੇ ਪਹਿਲੇ ਸਿੱਖ ਸ਼ਹੀਦ ਬੀਬੀ ਜੀ ਨੇ। ਦਮ ਕਿਸੇ ਅੱਗੇ ਮੁਗਲ ਨੇ ਬੀਬੀ ਜੀ ਦੇ ਮੱਥੇ ਤੇ ਗੋਲੀ ਮਾਰੀ ਤੇ ਜਿਹਦੇ ਕਾਰਨ ਉਹਨਾਂ ਦੀ ਸ਼ਹੀਦੀ ਹੋਈ।
ਇਸ ਸਮੇਂ ਮੇਰੇ ਨਾਲ ਇਸ ਗੁਰਮਤਿ ਸਾਹਿਤ ਮੇਲੇ ਵਿੱਚ ਇੱਕ ਭੈਣ ਮੌਜੂਦ ਨੇ, ਜਿਹੜੇ ਕਿ ਆਪਣੇ ਹੱਥੀਂ ਵੱਖੋ ਵੱਖ ਤਰ੍ਹਾਂ ਦੀਆਂ ਪੇਂਟਿੰਗਾਂ ਬਣਾਉਂਦੇ ਨੇ ਤੇ ਇਹ ਪੇਂਟਿੰਗਾਂ ਦੇ ਨਾਲ ਜਿੱਥੇ ਗੁਰਮੁਖੀ ਦੇ ਬਾਰੇ ਗਿਆਨ ਦਿੰਦੇ ਆ, ਪੇਂਟਿੰਗ ਦੇ ਬਾਰੇ ਗਿਆਨ ਦਿੰਦੇ ਆ, ਉੱਥੇ ਇਹਨਾਂ ਨੇ ਇੱਕ ਬੜੀ ਸੋਹਣੀ ਪੇਂਟਿੰਗ ਲਾਈ ਹੋਈ ਹੈ ਤੇ ਉਹ ਮੈਂ ਤੁਹਾਡੇ ਸਾਹਮਣੇ ਰੂਬਰੂ ਕਰ ਰਿਹਾ। ਭੈਣੇ, ਜ਼ਰੂਰ ਇਸ ਪੇਂਟਿੰਗ ਬਾਰੇ ਦੱਸਿਓ ਤਾਂ ਕਿ ਸਾਡੀ ਸੰਗਤ ਨੂੰ ਇਸ ਬਾਰੇ ਪਤਾ ਲੱਗ ਜਾਏ।
ਇਸ ਪੇਂਟਿੰਗ ਦੇ ਵਿੱਚ ਜਿਹੜਾ ਮੇਨ ਆਪਾਂ ਨੇ ਮੇਨ ਆਈਡਲ ਨੇ, ਇਹ ਨੇ ਬੀਬੀ ਭਿੱਖਾ ਜੀ।
ਜੀ।
ਇਹ ਆਪਣੇ ਸਿੱਖ ਕੌਮ ਦੇ ਪਹਿਲੇ ਸਿੱਖ ਸ਼ਹੀਦ ਬੀਬੀ ਜੀ ਨੇ।
ਜੀ।
ਇਹ ਛੋਟੇ ਹੁੰਦਿਆਂ ਮਹਾਰਾਜ ਜੀਆਂ ਦੇ ਨਾਲ, ਦਸਵੇਂ ਪਾਤਸ਼ਾਹੀ ਦੇ ਨਾਲ ਸ਼ਸਤਰ ਵਿੱਦਿਆ ਲੈਂਦੇ ਸੀ, ਉਹਨਾਂ ਦੇ ਮੂੰਹ ਬੋਲੇ ਭੈਣ ਸੀਗੇ।
ਓਕੇ।
ਤੇ ਜਦੋਂ ਮਹਾਰਾਜ ਜੀਆਂ ਨੇ ਆਦੇਸ਼ ਦਿੱਤਾ ਕਿ ਤੁਸੀਂ ਅਨੰਦਪੁਰ ਸਾਹਿਬ ਨੂੰ ਖਾਲੀ ਕਰ ਦਿਓ, ਤੇ ਇਹ ਭੈਣ ਨੇ ਕਿਹਾ ਸੀਗਾ ਕਿ ਨਹੀਂ, ਕਿ ਮੈਂ ਇਹ ਅਨੰਦਪੁਰ ਸਾਹਿਬ ਨੂੰ ਨਹੀਂ ਖਾਲੀ ਕਰਾਂਗਾ, ਮੈਂ ਤੁਹਾਡੇ ਨਾਲ ਹੀ ਇੱਧਰ ਇੱਥੋਂ ਦੀ ਜਾਵਾਂਗੀ। ਤੇ ਫਿਰ ਮਹਾਰਾਜ ਜੀ ਨੇ ਇਹਨਾਂ ਨੂੰ ਹੁਕਮ ਦਿੱਤਾ ਸੀ ਕਿ ਸਰਸਾ ਤੋਂ ਜਿਹੜੇ ਮੁਗਲ ਲੰਘ ਕੇ ਆ ਰਹੇ ਨੇ, ਤੁਸੀਂ ਉਹਨਾਂ ਨੂੰ ਰੋਕਣਾ ਆ। ਫਿਰ ਚਾਲੀ ਸਿੰਘਾਂ ਦਾ ਟੋਲਾ ਬਣਾ ਕੇ ਮਹਾਰਾਜ ਜੀਆਂ ਨੇ ਭੇਜਿਆ ਸੀਗਾ, ਜਿਹਦੇ ਵਿੱਚ ਬੀਬੀ ਜੀ ਵੀ ਨਾਲ ਸੀਗੇ। ਜਿਹੜੇ ਮੁਗਲ ਆ ਰਹੇ ਸੀ ਉਹਨਾਂ ਨੂੰ ਕ੍ਰੋਸ ਕਰਕੇ, ਨਹਿਰ ਨੂੰ ਕ੍ਰੋਸ ਕਰਕੇ, ਤੇ ਬੀਬੀ ਜੀ ਉਹਨਾਂ ਨਾਲ ਲੜਦੇ ਲੜਦੇ ਇੱਕੋ ਦਮ ਕਿਸੇ ਅੱਗੇ ਮੁਗਲ ਨੇ ਬੀਬੀ ਜੀ ਦੇ ਮੱਥੇ ਤੇ ਗੋਲੀ ਮਾਰੀ ਤੇ ਜਿਹਦੇ ਕਾਰਨ ਉਹਨਾਂ ਦੀ ਸ਼ਹੀਦੀ ਹੋਈ। ਇਹ ਪੇਂਟਿੰਗ ਦੇ ਵਿੱਚ ਮੈਂ ਇਸ ਸੀਨ ਨੂੰ ਡਿਸਕ੍ਰਾਈਬ ਕਰਨ ਦੀ ਕੋਸ਼ਿਸ਼ ਕੀਤੀ।
ਤੁਹਾਨੂੰ ਇਹ ਲਗਨ ਕਿੱਥੋਂ ਲੱਗੀ? ਦੇਖੋ, ਪੇਂਟਿੰਗ ਬਹੁਤ ਦੁਨੀਆ ਕਰਦੀ ਹੈ ਹਨਾ, ਤੇ ਗੁਰਸਿੱਖਾਂ ਦੀ ਪੇਂਟਿੰਗ ਜਾਂ ਉਸ ਇਤਿਹਾਸ ਨੂੰ ਦਰਸਾਉਣਾ, ਇਹ ਲਗਨ ਤੁਹਾਡੇ 'ਚ ਕਿੱਧਰੋਂ ਆਈ?
ਇਹ ਦਰਅਸਲ ਵੀਰ ਜੀ ਇੱਦਾਂ ਆ ਕਿ ਆਪਾਂ ਮਤਲਬ ਹਰ ਇੱਕ ਤਰ੍ਹਾਂ ਦਾ ਆਰਟ ਕਰਦੇ ਰਹਿੰਦੇ ਆ, ਠੀਕ ਹੈ। ਮੇਨਲੀ ਆਪਾਂ ਇਹ ਆ ਕਿ ਆਪਣੀ ਸਿੱਖੀ ਨੂੰ ਪ੍ਰਮੋਟ ਨਹੀਂ ਕਰ ਪਾ ਰਹੇ ਅਬ ਇਹ ਪੇਂਟਿੰਗ ਦੇ ਰਾਹੀਂ ਹੁਣ ਆਪਣੇ ਸਿੱਖ ਸ਼ਹੀਦ ਇੰਨੇ ਜ਼ਿਆਦਾ ਨੇ ਕਿ ਆਪਾਂ ਨੂੰ ਮਤਲਬ ਉਹਨਾਂ ਦੇ ਬਾਰੇ ਸੁਣਨ ਨੂੰ ਨਹੀਂ ਮਿਲਦਾ ਹੈਗਾ ਕਿਤੋਂ, ਪਤਾ ਨਹੀਂ ਜੇ ਆਪਾਂ ਬਹੁਤ ਕੁਛ ਪੜ੍ਹਨ ਦੇ ਬਾਰੇ ਅੱਜ ਕੱਲ੍ਹ ਨਹੀਂ ਕੋਈ ਇੰਨੀ ਰੁਚੀ ਰੱਖਦਾ ਹੈਗਾ।
ਜੀ।
ਪੇਂਟਿੰਗ ਦੇ ਵਿੱਚ ਇਹ ਹੁੰਦਾ ਕਿ ਬੰਦਾ ਕੋਈ ਦੇਖਦਾ ਤਾਂ ਉਹ ਦੇਖੇ ਤੇ ਉਹਦਾ ਪਤਾ ਚੱਲਦਾ ਕਿ ਹਾਂਜੀ ਉਹ ਪੇਂਟਿੰਗ ਹੈ, ਕਿਹਦੇ ਬਾਰੇ ਹੈ, ਫਿਰ ਬੰਦੇ ਨੂੰ ਕਿਉਰਿਓਸਿਟੀ ਹੁੰਦੀ ਹੈ ਤੇ ਬੰਦਾ ਉਹ ਚੀਜ਼ ਬਾਰੇ ਪੁੱਛਦਾ। ਤੇ ਇਸ ਚੀ ਇਸੀ ਰੀਜ਼ਨ ਦੇ ਕਾਰਨ ਕਿ ਵੀ ਆਪਣੀ ਸਿੱਖੀ ਨੂੰ ਪ੍ਰਮੋਟ ਕਰ ਸਕਾਂ, ਉਹਦੇ ਬਾਰੇ ਹੋਰ ਜਾਣੂ ਕਰਾ ਸਕਾਂ ਲੋਕਾਂ ਨੂੰ, ਇਹਦੇ ਕਾਰਨ ਹੀ ਮੈਂ ਆਪਣੀ ਇਹ ਪੇਂਟਿੰਗ ਨੂੰ ਬਣਾਇਆ।
ਓਕੇ, ਤੁਹਾਨੂੰ ਇੱਥੇ ਸੰਗਤ ਦਾ ਸਹਿਯੋਗ ਮਿਲ ਰਿਹਾ ਇਸ ਗੁਰਮਤਿ ਸਾਹਿਤ ਮੇਲੇ ਤੇ ਜਾਂ ਇਸ ਸ਼ਹੀਦੀ ਸਭਾ ਦੇ ਅੰਦਰ ਪੇਂਟਿੰਗ ਨੂੰ ਲੈ ਕੇ ਖਾਸ ਕਰ?
ਹਾਂਜੀ। ਹਾਂਜੀ, ਕਾਫੀ ਲੋਕ, ਬੀਬੀਆਂ ਬਹੁਤ ਪ੍ਰਮੋਟ ਹੁੰਦੀਆਂ ਨੇ ਬੀਬੀ ਜੀ ਨੂੰ, ਬੀਬੀ ਜੀ ਦੀ ਇਸ ਪੇਂਟਿੰਗ ਨੂੰ ਦੇਖ ਕੇ। ਦਰਅਸਲ ਇਹ ਮੈਨੂੰ ਵੀ ਖੁਦ ਨੂੰ ਬਹੁਤ ਚੰਗੀ ਲੱਗੀ, ਜਿੱਦਾਂ ਇੱਕ ਸਿੱਖ ਲੇਡੀ ਹੈ ਕਿ ਕਿੱਦਾਂ ਜੁਝਾਰੂ ਹੋ ਕੇ ਹੈ ਨਾ ਜੰਗ ਦੇ ਵਿੱਚ ਲੜਦੀ ਹੈ, ਇਕੱਲੀ ਹੈ, ਸਵਾ ਲੱਖ ਹੈ, ਠੀਕ ਹੈ, ਤਾਂ ਵੀ ਉਹ ਲੜ ਰਹੀ ਹੈ। ਇੱਦਾਂ ਹੀ ਹੋਰ ਬਹੁਤ ਸਾਰੀਆਂ ਸਿੰਘਣੀਆਂ ਆਉਂਦੀਆਂ ਨੇ, ਬਹੁਤ ਜ਼ਿਆਦਾ ਇਹਨੂੰ ਮ- ਮਤਲਬ ਇਹ ਪੇਂਟਿੰਗ ਨੂੰ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ।
ਓਕੇ, ਕੋਈ ਸੁਨੇਹਾ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਤੁਹਾਡੀ ਇੱਕ ਛੋਟੀ ਉਮਰ ਆ, ਛੋਟੀ ਉਮਰ 'ਚ ਤੁਸੀਂ ਬੜੀ ਸੋਹਣੀ ਇਹ ਪੇਂਟਿੰਗ ਬਣਾਈ ਆ, ਤੇ ਇੱਕ ਕੋਈ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਜਿਹੜੀ ਅੱਜ ਦੀ ਨਵੀਂ ਜਨਰੇਸ਼ਨ ਆ, ਜੋ ਆਪਾਂ ਦੇਖ ਰਹੇ ਹਾਂ ਅੱਜ ਮੇਲੇ 'ਚ ਫਿਰਦੇ ਬਹੁਤ ਨੇ ਲੋਕ, ਘੁੰਮਦੇ ਫਿਰਦੇ, ਇੱਕ ਲੇਖੇ ਦਾ ਮੇਲਾ ਹੀ ਰਹਿ ਗਿਆ ਸ਼ਹੀਦੀ ਸਭਾ ਤੋਂ ਇਹ, ਤੇ ਉਹਨਾਂ ਨੌਜਵਾਨ ਅ, ਅ, ਲੜਕੇ ਜਾਂ ਲੜਕੀ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰਾ ਮੇਨ ਮੈਸੇਜ ਤਾਂ ਇਹੀ ਹੈ ਕਿ ਸਿੱਖੀ ਨਾਲ ਜੁੜੋ ਜਿੰਨਾ ਜ਼ਿਆਦਾ ਹੋ ਸਕਦਾ ਹੈ। ਦਰਅਸਲ ਕਾਫੀ ਲੋਕ ਨੇ ਜੋ ਸਿੱਖੀ ਦੇ ਨਾਲ ਨਹੀਂ ਜੁੜ ਪਾ ਰਹੇ ਹੈ, ਠੀਕ ਹੈ, ਆ ਰਹੇ ਹੈ ਅਤੇ ਸਿਰਫ ਲੋਕਾਂ ਨੂੰ ਦੇਖ ਕੇ ਜਾਂ ਮੇਲੇ ਦੇ ਮੇਲੇ ਦਾ ਆਨੰਦ ਲੈ ਕੇ ਮੁੜ ਰਹੇ ਨੇ, ਪਰ ਜੋ ਇੱਥੋਂ ਦੀ ਆਪਾਂ ਨੇ ਮੈਸੇਜ ਲੈ ਕੇ ਜਾਣਾ ਉਹ ਨਹੀਂ ਆਪਾਂ ਲੈ ਕੇ ਜਾ ਪਾ ਰਹੇ। ਜਾਂ ਤਾਂ ਕੁਛ ਆਪਾਂ ਕੁਛ ਬੁੱਕਸ ਦੇ ਆਪਾਂ ਦੇ ਦੇਖਣਾ ਜਾਂ ਤਾਂ ਕੁਛ ਐਵੇਂ ਦੀ ਬੁੱਕਸ ਪੜ੍ਹੀਏ ਜਿਹਦੇ ਨਾਲ ਆਪਾਂ ਸਿੱਖੀ ਨੂੰ ਹੋਰ ਜਾਣ ਸਕੀਏ। ਜੇ ਆਪਾਂ ਪੇਂਟਿੰਗਸ ਦੇਖ ਰਹੇ ਹਾਂ ਤਾਂ ਪੇਂਟਿੰਗ ਰਾਹੀਂ ਵੀ ਆਪਣੀ ਜਾਂ ਤਾਂ ਸਿੱਖੀ ਨੂੰ ਪ੍ਰਮੋਟ ਕਰੀਏ ਜਾਂ ਉਹਦੇ ਨਾਲ ਜੁੜੀਏ, ਮਤਲਬ ਬਸ।
ਓਕੇ, ਚਲੋ ਬਹੁਤ ਬਹੁਤ ਧੰਨਵਾਦ।